ਇਹ ਕਿਤੇ ਨਾ ਕਿਤੇ ਮੈਂ ਉਹ ਡਾਂਗ ਫੈਕਟਰੀ ਵਾਲਿਆਂ ਨੂੰ ਵੀ ਕਹਿਣਾ, ਓਏ ਅਸੀਂ ਤਾਂ ਦੋ ਸੌ ਕਿਲੋਮੀਟਰ ਤੇ ਬੈਠੇ ਆ, ਸਾਡੇ ਕੋਲ ਤਾਂ ਇਹ ਜ਼ਹਿਰ ਸਾਲ ਤੱਕ ਪਹੁੰਚਣੀ ਆ। ਉਹ ਤੁਸੀਂ ਤਾਂ ਲੁਧਿਆਣੇ 'ਚ ਬੈਠੇ ਹੋ, ਤੁਹਾਡੇ ਬੱਚੇ ਤਾਂ ਇਹ ਪੀ ਰਹੇ ਨੇ। ਬਈਏ ਤਾਂ ਇੱਥੋਂ ਦੋ ਸਾਲ ਨੂੰ, ਚਾਰ ਸਾਲ ਨੂੰ ਮਾਰ ਕੇ ਉਡਾਰੀ, ਜਦੋਂ ਖਤਮ ਹੋ ਗਿਆ ਤੁਹਾਡਾ ਸਾਰਾ ਕੁਝ, ਭੱਜ ਜਾਣਗੇ। ਫੇਰ ਤੁਸੀਂ ਲੈ ਲਿਓ ਨੋਟ ਕਾਗਜ਼ ਦੇ ਵਿੱਚ ਬੁਝਾ ਲਿਓ ਪਿਆਸ। ਨੋਟਾਂ ਨੇ ਪਿਆਸ ਨਹੀਂ ਬੁਝਾਉਣੀ, ਪਿਆਸ ਤਾਂ ਤੁਹਾਡੀ ਪਾਣੀ ਨੇ ਬੁਝਾਉਣੀ ਆ, ਜਿਹਨੂੰ ਤੁਸੀਂ ਖਰਾਬ ਕਰ ਰਹੇ ਹੋ। ਕਿ ਸਾਡੀ ਟਕਰਾਉਣ ਦੀ ਜਿਹੜੀ ਸਥਿਤੀ ਬਣਾਈ, ਦਸ ਹਜ਼ਾਰ ਬੰਦੇ ਦਾ ਇਕੱਠ ਕਰਕੇ ਸਾਡੇ ਨਾਲ ਝੜਪ ਦੀ ਸਥਿਤੀ ਬਣਾਈ ਵੀ ਉਧਰੋਂ ਉਹਨਾਂ ਨੇ ਕਹਿਤਾ ਵੀ ਆ ਜਾਓ ਤੁਸੀਂ ਆ ਵੜ ਕੇ ਦਿਖਾਓ ਉਰੇ। ਦੇਖੋ, ਗੱਲ ਇਹ ਆ ਵੀ ਜਿਹੜਾ ਇਹ ਮਸਲਾ ਨਾ ਤਾਂ ਕਿਸੇ ਜਾਤ ਦਾ, ਨਾ ਕਿਸੇ ਧਰਮ ਦਾ, ਇਹ ਜਿਹੜਾ ਮਸਲਾ ਇਹ ਹਰੇਕ ਪਸ਼ੂ ਦਾ, ਪੰਛੀ ਦਾ, ਸਾਡੇ ਹਰੇਕ ਉਸ ਇਨਸਾਨ ਦਾ ਜਿਹੜਾ ਪਾਣੀ ਨਾਲ ਬੁਝਾ ਕੇ ਆਪਦੀ ਪਿਆਸ। ਜਿਵੇਂ ਕੋਈ ਸਟੇਜ ਲਾਈ ਹੁੰਦੀ ਆ ਜਿੱਥੇ ਡਾਂਗ ਫੈਕਟਰੀਆਂ ਨੇ ਆਪਦਾ ਮਜ਼ਦੂਰ ਜਿਹੜਾ ਪ੍ਰਵਾਸੀ ਕਹਿੰਦੇ ਨੇ ਬਈਏ ਆਪਾਂ, ਉਹਨਾਂ ਨੂੰ ਵੀਹ ਤੀਹ ਹਜ਼ਾਰ ਬੰਦਾ ਇਕੱਠ ਕਰਕੇ ਉਹਨਾਂ ਨੂੰ ਹੱਲਾਸ਼ੇਰੀ ਦੇ ਰਹੇ ਨੇ ਵੀ ਹਾਂ ਤੁਸੀਂ, ਅਸੀਂ ਤੁਹਾਡੇ ਪਿੱਛੇ ਆ। ਬਈਏ ਕਹਿੰਦੇ ਵੀ ਤੁਸੀਂ ਲੜੋ, ਇਹ ਬੰਦ ਕਰਕੇ ਦਿਖਾਓ। ਕਿਵੇਂ ਕਰਕੇ ਦਿਖਾਉਣਗੇ? ਪਾਣੀ ਬਾਹਰੋਂ ਮੰਗਾ ਕੇ ਪੀ ਲਾਂਗੇ, ਪੈਸਾ ਹੈ। ਪਰ ਉਹ ਪ੍ਰਮਾਤਮਾ ਦੇ ਵੱਡੇ ਵੱਡੇ ਦੇਖੇ ਨੇ ਜਿਨ੍ਹਾਂ ਕੋਲੇ ਕਰੋੜਾਂ ਅਰਬਾਂ ਰੁਪਈਆ ਸੀ, ਜਦੋਂ ਮਾਰ ਪੈਂਦੀ ਉੱਥੇ ਪੈਸਾ ਕੰਮ ਨਹੀਂ ਆਉਂਦਾ, ਉੱਥੇ ਫਿਰ ਕੁਦਰਤ ਤੇ ਪ੍ਰਮਾਤਮਾ ਦਾ ਹੱਥ ਹੀ ਕੰਮ।
ਸੋ ਇਸ ਸਮੇਂ ਅਸੀਂ ਲੁਧਿਆਣਾ ਦੇ ਵਿੱਚ ਮੌਜੂਦ ਹਾਂ ਤੇ ਲੁਧਿਆਣਾ ਦੇ ਵਿੱਚ ਅੱਜ ਲੱਖਾ ਸਿਧਾਣਾ ਤੇ ਅਮਿਤੋਜ ਮਾਨ ਦੇ ਵੱਲੋਂ ਇੱਕ ਵੱਡੀ ਕਾਲ ਹੈ ਜਿਹੜੀ ਦਿੱਤੀ ਗਈ ਸੀ, ਪੰਜਾਬੀਆਂ ਨੂੰ ਵੱਡੀ ਕਾਲ ਦਿੱਤੀ ਗਈ ਸੀ ਬੁੱਢੇ ਨਾਲੇ ਨੂੰ ਲੈ ਕੇ। ਸੋ ਲਗਾਤਾਰ ਪਾਣੀ ਜਿਹੜਾ ਗੰਦਾ ਹੋ ਰਿਹਾ ਫੈਕਟਰੀਆਂ ਦੇ ਨਾਲ, ਉਸ ਨੂੰ ਲੈ ਕੇ ਇੱਕ ਵੱਡੀ ਕਾਲ ਹੈ ਜਿਹੜੀ ਦਿੱਤੀ ਗਈ ਸੀ। ਸੋ ਮੇਰੇ ਨਾਲ ਲਾਲੀ ਸਕਰੋਦੀ ਜੀ ਮੌਜੂਦ ਨੇ। ਲਾਲੀ ਜੀ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਕਾਲ ਦਿੱਤੀ ਗਈ ਸੀ ਲੇਕਿਨ ਲਗਾਤਾਰ ਸਰਕਾਰ ਦਾ ਜ਼ੋਰ ਬਣਿਆ ਹੋਇਆ ਸੀਗਾ ਕਿ ਪੰਜਾਬੀਆਂ ਨੂੰ ਜਿਹੜਾ ਜਿਹੜੇ ਜਾਗਦੀ ਜ਼ਮੀਰ ਵਾਲੇ ਨੇ ਉਹਨਾਂ ਨੂੰ ਉਰੇ ਨਾ ਪਹੁੰਚਣ ਦਿੱਤਾ ਜਾਵੇ?
ਦੇਖੋ, ਗੱਲ ਇਹ ਆ ਵੀ ਜਿਹੜਾ ਇਹ ਮਸਲਾ ਨਾ ਤਾਂ ਕਿਸੇ ਜਾਤ ਦਾ, ਨਾ ਕਿਸੇ ਧਰਮ ਦਾ, ਇਹ ਜਿਹੜਾ ਮਸਲਾ ਇਹ ਹਰੇਕ ਪਸ਼ੂ ਦਾ, ਪੰਛੀ ਦਾ, ਸਾਡੇ ਹਰੇਕ ਉਸ ਇਨਸਾਨ ਦਾ ਜਿਹੜਾ ਪਾਣੀ ਨਾਲ ਬੁਝਾ ਕੇ ਆਪਦੀ ਪਿਆਸ ਦੂਰ ਕਰਦਾ। ਮਸਲਾ ਤੀ ਪਾਣੀ ਆ, ਪਾਣੀ ਬਚਾਓ ਮੋਰਚਾ। ਪਰ ਸਾਡੇ ਉਰੇ ਕੀ ਕਰਿਆ ਇੱਥੇ ਅੱਜ ਸਰਕਾਰ ਨੇ, ਪ੍ਰਸ਼ਾਸਨ ਨੇ ਇੱਥੇ ਸਾਡੇ ਆਗੂ ਲੱਖਾ ਸਿਧਾਣਾ ਨੂੰ ਜਾਂ ਸਾਡੇ ਨੌਜਵਾਨ ਛੋਟਾ ਭਰਾ ਰਾਜ ਸਿੰਘ ਖਾਲਸਾ, ਜਗਦੀਪ ਰੰਧਾਵਾ, ਉਹਨਾਂ ਨਾਲ ਕੁੱਟਮਾਰ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਗਿਆ। ਤੇ ਐਦੂੰ ਵੱਡਾ ਮੰਦਭਾਗੀਆਂ ਜਿਹੜੀਆਂ ਘਟਨਾਵਾਂ ਕੀ ਹੋ ਸਕਦੀਆਂ ਨੇ ਵੀ ਤੁਸੀਂ ਦੇਖੋ, ਇਹ ਜਿਹੜਾ ਮਸਲਾ ਹੈ ਇਹ ਕਿਸੇ ਦਾ ਨਿੱਜੀ ਮਸਲਾ ਤਾਂ ਹੈ ਨਹੀਂ, ਇਹਦਾ ਪਾਣੀ ਆ। ਸਾਡੇ ਪਿੱਟਦੇ ਆ ਰਹੇ ਨੇ ਬੁੱਧੀਜੀਵੀ ਜਿਹੜਿਆਂ ਨੂੰ ਅੱਠ ਅੱਠ ਦਸ ਦਸ ਸਾਲ ਹੋ ਗਏ ਉਹ ਪੰਜਾਬ ਦਾ ਧਰਤੀ ਹੇਠਲਾ ਪਾਣੀ ਖਤਮ ਹੋ ਰਿਹਾ, ਪਰ ਕਿਸੇ ਨੇ ਨਹੀਂ ਮੰਨੀ। ਹੁਣ ਇਹ ਪਾਣੀ ਆ ਜਿਹੜਾ, ਇਹ ਪਾਣੀ ਇੱਕ ਕੁਦਰਤ ਦਾ ਸੋਮਾ ਜਿਹੜਾ ਰਾਜਸਥਾਨ ਤੱਕ ਜਾਂਦਾ ਵੱਖ-ਵੱਖ ਸਟੇਟਾਂ 'ਚ, ਪਰ ਹੁਣ ਰਾਜਸਥਾਨ ਦੇ, ਪੰਜਾਬ ਦੇ ਉਹ ਲੋਕ ਜਿਹੜੇ ਕੈਂਸਰ ਨਾਲ ਪੀੜਤ ਨੇ, ਬੱਚੇ ਸਿਸਕ ਸਿਸਕ ਕੇ ਮਰ ਰਹੇ ਨੇ, ਉਹਨਾਂ ਲੋਕਾਂ ਲਈ ਇਹ ਮੋਰਚਾ ਜਿਹੜਾ ਲੱਗਿਆ ਹੋਇਆ ਸੀ। ਪਰ ਇੱਥੇ ਅੱਜ ਇਸ ਮੋਰਚੇ ਦੇ ਵਿੱਚ ਕੀ ਹੋਇਆ? ਲੋਕਾਂ ਨਾਲ ਕੁੱਟਮਾਰ। ਯਾਰ ਮੈਂ ਤਾਂ ਹੱਦਾਂ ਉਹ ਲੁਧਿਆਣੇ ਦੇ ਲੋਕਾਂ ਵਾਸਤੇ, ਉਰੇ ਸਾਰੇ ਪੰਜਾਹ ਬੰਦੇ ਹੋਣਗੇ ਮਸਾਂ ਲੁਧਿਆਣੇ ਦੇ, ਤਿੰਨ ਸੌ ਕਿਲੋਮੀਟਰ ਤੋਂ ਕੋਈ ਆਇਆ ਹੋਇਆ, ਕੋਈ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ, ਕੋਈ ਫਿਰੋਜ਼ਪੁਰ ਤੋਂ। ਮੈਂ ਕਹਿਣਾ ਯਾਰ ਪੰਜਾਬ ਤੋਂ ਐਡੀ ਦੂਰ ਤੋਂ ਚੱਲ ਕੇ ਆ ਗਏ। ਜਿਹੜੇ ਰਾਜਸਥਾਨ ਦੇ ਲੋਕ ਸੀ ਉੱਥੋਂ ਰੋਕ ਲਏ ਉਹ, ਉਹਨਾਂ ਨੂੰ ਉਰੇ ਆਉਣ ਹੀ ਨਹੀਂ ਦਿੱਤਾ ਗਿਆ। ਪਰ ਅਸਲ ਦੇ ਵਿੱਚ ਗੱਲ ਇਹ ਆ ਜੀ, ਇੱਥੇ ਕਿਸੇ ਦੀ ਕੋਈ ਸੁਣਵਾਈ ਨਹੀਂ ਕਿਸੇ ਵੀ। ਆ ਤਾਂ ਹੁਣ ਜਿਹੜਾ ਪਾਣੀ ਦਾ ਮਸਲਾ ਤਾਂ ਕਿਸੇ ਕੋਈ ਰਾਜਨੀਤਿਕ ਦਾ ਕੋਈ ਹੁੰਦੇ ਨੇ ਵੀ ਇੱਕ ਤਾਂ ਕੋਈ ਸਟੰਟਬਾਜ਼ੀ ਕਰਦਾ, ਕੋਈ ਇਲੈਕਸ਼ਨ ਹੈ। ਇੱਕ ਪਾਣੀ ਦੇ ਮਸਲੇ ਨੂੰ ਲੈ ਕੇ ਪੂਰੇ ਪੰਜਾਬ ਦੇ ਲੋਕਾਂ ਨੂੰ ਇੱਕ ਜਗਾਈ ਸੀ, ਫੜ ਫੜ ਅਰੈਸਟ ਕਰਤੇ ਨੌ ਨੌਜਵਾਨ, ਮਾਰ ਮਾਰ ਡਾਂਗਾ ਮੜ ਮੜ ਸੜਤੇ, ਕੁੱਟੇ। ਪਰ ਇਹ ਮਸਲਾ ਜਿਹੜਾ ਹੁਣ ਪੂਰੇ ਪੰਜਾਬ ਦਾ ਬਣ ਗਿਆ। ਜੇ ਨਾ ਇਹ ਤੇ ਪੂਰੇ ਪੰਜਾਬ ਦੇ ਲੋਕ ਜਾਗਰੂਕ ਹੋਏ ਤਾਂ ਇਹ ਸਾਡੇ ਆਉਣ ਵਾਲੀ ਪੀੜ੍ਹੀ ਆ ਜਿਹੜੇ ਪੰਦਰਾਂ ਸਾਲ ਨੂੰ ਤਾਂ ਸਾਡਾ ਧਰਤੀ ਵਾਲਾ ਖਤਮ ਹੋ ਗਿਆ, ਜਿਹੜਾ ਸਾਡਾ ਪਵਿੱਤਰ ਪਾਣੀ ਆਉਂਦਾ ਇਹ ਬਾਰਿਸ਼ਾਂ ਦਾ ਪਹਾੜੋਂ, ਇਹ ਵੀ ਸਾਡਾ ਇਹ ਇੰਡਸਟਰੀ ਜੇ ਡਾਂਗ ਫੈਕਟਰੀ ਵਾਲਿਆਂ ਨੇ ਬਈਏ ਪੱਟਾਂ ਦੇ ਹੱਥ ਥਾਪੀਆਂ ਮਾਰ ਕੇ ਸਾਡੀ ਟਕਰਾਉਣ ਦੀ ਜਿਹੜੀ ਸਥਿਤੀ ਬਣਾਈ, ਦਸ ਹਜ਼ਾਰ ਬੰਦੇ ਦਾ ਇਕੱਠ ਕਰਕੇ ਸਾਡੇ ਨਾਲ ਝੜਪ ਦੀ ਸਥਿਤੀ ਬਣਾਈ ਵੀ ਉਧਰੋਂ ਉਹਨਾਂ ਨੇ ਕਹਿਤਾ ਵੀ ਆ ਜਾਓ ਤੁਸੀਂ ਆ ਵੜ ਕੇ ਦਿਖਾਓ ਉਰੇ।
ਪਰ ਇੱਕ ਤਰਫ ਅਸੀਂ ਇਹ ਵੀ ਦੇਖ ਰਹੇ ਹਾਂ, ਇੱਕ ਤਰਫ ਤਾਂ ਪ੍ਰਸ਼ਾਸਨ ਆਪ ਟੈਂਟ ਲਵਾ ਰਿਹਾ, ਉੱਧਰ ਆਪ ਸਟੇਜਾਂ ਲਾ ਰਹੇ ਨੇਗੇ, ਉਰੇ ਕੋਈ ਸਟੇਜ ਨਹੀਂ, ਕੋਈ ਕੁਝ ਨਹੀਂ।
ਪਰ
ਪਰ ਉਰੇ ਪ੍ਰਸ਼ਾਸਨਿਕ ਅਧਿਕਾਰੀ ਦੀ ਗੱਲਬਾਤ ਕਰੀਏ ਅਸੀਂ, ਫੋਰਸ ਤੇ ਵਾਟਰ ਕੈਨਨ ਵਗੈਰਾ ਦੇ ਜਿਹੜਾ ਪੂਰੇ ਇੰਤਜ਼ਾਮ ਕੀਤੇ ਗਏ ਸੀ, ਲੇਕਿਨ ਉੱਥੇ ਪ੍ਰਸ਼ਾਸਨ ਆਪ ਜਿਹੜਾ ਕਰਵਾ ਰਿਹਾ।
ਦੇਖੋ, ਤਾਂ ਐਂ ਲੱਗਦਾ ਵੀ ਨਾ ਜਿਵੇਂ ਕੋਈ ਸਟੇਜ ਲਾਈ ਹੁੰਦੀ ਆ ਜਿੱਥੇ ਡਾਂਗ ਫੈਕਟਰੀਆਂ ਨੇ ਆਪਦਾ ਮਜ਼ਦੂਰ ਜਿਹੜਾ ਪ੍ਰਵਾਸੀ ਕਹਿੰਦੇ ਨੇ ਬਈਏ ਆਪਾਂ, ਉਹਨਾਂ ਨੂੰ ਵੀਹ ਤੀਹ ਹਜ਼ਾਰ ਬੰਦਾ ਇਕੱਠ ਕਰਕੇ ਉਹਨਾਂ ਨੂੰ ਹੱਲਾਸ਼ੇਰੀ ਦੇ ਰਹੇ ਨੇ ਵੀ ਹਾਂ ਤੁਸੀਂ, ਅਸੀਂ ਤੁਹਾਡੇ ਪਿੱਛੇ ਆ। ਬਈਏ ਕਹਿੰਦੇ ਵੀ ਤੁਸੀਂ ਲੜੋ, ਇਹ ਬੰਦ ਕਰਕੇ ਦਿਖਾਓ। ਕਿਵੇਂ ਕਰਕੇ ਦਿਖਾਉਣਗੇ ਇਹ? ਕਿਤੇ ਨਾ ਕਿਤੇ ਮੈਂ ਉਹ ਡਾਂਗ ਫੈਕਟਰੀ ਵਾਲਿਆਂ ਨੂੰ ਵੀ ਕਹਿਣਾ, ਓਏ ਅਸੀਂ ਤਾਂ ਦੋ ਸੌ ਕਿਲੋਮੀਟਰ ਤੇ ਬੈਠੇ ਆ, ਸਾਡੇ ਕੋਲ ਤਾਂ ਇਹ ਜ਼ਹਿਰ ਸਾਲ ਤੱਕ ਪਹੁੰਚਣੀ ਆ। ਉਹ ਤੁਸੀਂ ਤਾਂ ਲੁਧਿਆਣੇ 'ਚ ਬੈਠੇ ਹੋ, ਤੁਹਾਡੇ ਬੱਚੇ ਤਾਂ ਇਹ ਪੀ ਰਹੇ ਨੇ। ਬਈਏ ਤਾਂ ਇੱਥੋਂ ਦੋ ਸਾਲ ਨੂੰ ਚਾਰ ਸਾਲ ਨੂੰ ਮਾਰ ਕੇ ਉਡਾਰੀ, ਜਦੋਂ ਖਤਮ ਹੋ ਗਿਆ ਤੁਹਾਡਾ ਸਾਰਾ ਕੁਝ, ਭੱਜ ਜਾਣਗੇ। ਫੇਰ ਤੁਸੀਂ ਲੈ ਲਿਓ ਨੋਟ ਕਾਗਜ਼ ਦੇ ਵਿੱਚ ਬੁਝਾ ਲਿਓ ਪਿਆਸ। ਨੋਟਾਂ ਨੇ ਪਿਆਸ ਨਹੀਂ ਬੁਝਾਉਣੀ, ਪਿਆਸ ਤਾਂ ਤੁਹਾਡੀ ਪਾਣੀ ਨੇ ਬੁਝਾਉਣੀ ਆ, ਜਿਹਨੂੰ ਤੁਸੀਂ ਖਰਾਬ ਕਰ ਰਹੇ ਹੋ। ਇਹਦੀਆਂ ਲਾਪਰਵਾਹੀਆਂ ਪਰਮਾਤਮਾ ਦੇਖਦਾ, ਤੁਹਾਨੂੰ ਤੁਹਾਡੇ ਨਤੀਜੇ ਬਹੁਤ ਭੈੜੇ ਨਿਕਲਣਗੇ। ਇਹ ਤੁਹਾਡੀ ਕਮਾਈ ਆ ਜਿਹੜੀ ਤੁਹਾਡੀ ਤੁਹਾਡੇ ਰਾਹੀਂ ਨਿਕਲੂ ਇਹ ਕੈਂਸਰ ਬਣ ਕੇ। ਜਿਹੜੀ ਤੁਸੀਂ ਇਹ ਇਹ ਪੰਜਾਬ ਦੇ ਬੱਚਿਆਂ ਨੂੰ ਕਹਿ ਰਹੇ ਹੋ ਨਾ, ਇਹ ਡਾਂਗ ਫੈਕਟਰੀ ਵਾਲੇ ਸੋਚਦੇ ਹੋਣਗੇ ਵੀ ਸਾਡੇ ਕੋਲ ਤਾਂ ਕੋਈ ਗੱਲ ਨਹੀਂ, ਪਾਣੀ ਬਾਹਰੋਂ ਮੰਗਾ ਕੇ ਪੀ ਲਾਂਗੇ, ਪੈਸਾ ਹੈ। ਪਰ ਉਹ ਪ੍ਰਮਾਤਮਾ ਦੇ ਵੱਡੇ ਵੱਡੇ ਦੇਖੇ ਨੇ ਜਿਨ੍ਹਾਂ ਕੋਲੇ ਕਰੋੜਾਂ ਅਰਬਾਂ ਰੁਪਈਆ ਸੀ, ਜਦੋਂ ਮਾਰ ਪੈਂਦੀ ਉੱਥੇ ਪੈਸਾ ਕੰਮ ਨਹੀਂ ਆਉਂਦਾ, ਉੱਥੇ ਫਿਰ ਕੁਦਰਤ ਤੇ ਪ੍ਰਮਾਤਮਾ ਦਾ ਹੱਥ ਹੀ ਕੰਮ ਆਉਂਦਾ।
ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵੀ ਲਗਾਤਾਰ ਜਿਹੜੀ ਆ ਰਹੀ ਸੀ, ਲੱਖਾ ਸਿਧਾਣਾ ਦੇ ਗੱਡੀ ਦੇ ਪੁਲਿਸ ਸ਼ੀਸ਼ੇ ਭੰਨ ਰਹੀ ਹੈ, ਉਹਨਾਂ ਨੂੰ ਡਿਟੇਨ ਕਰ ਰਹੀ ਹੈ, ਉਸ ਨੂੰ ਕਿਸ ਤਰ੍ਹਾਂ ਦੇ?
ਦੇਖੋ, ਬਹੁਤ ਮਾੜੀ ਘਟਨਾ। ਲੱਖਾ ਸਿਧਾਣਾ ਵੀਰ ਲੀਡ ਕਰ ਰਿਹਾ। ਲੱਖੇ ਸਿਧਾਣੇ ਵੀਰ ਨੇ ਸੁਨੇਹੇ ਲਾਏ ਵੀ ਭਾਈ ਵੱਧ ਤੋਂ ਵੱਧ ਇਕੱਠੇ ਹੋ ਕੇ ਲੈ ਕੇ ਆਓ।
ਮੈਂ ਵੀਹ ਬੰਦੇ ਲੈ ਆਇਆ, ਤੁਸੀਂ ਪੱਤਰਕਾਰਾ ਭਾਈਚਾਰਾ ਜਿਹੜੇ ਪੰਜਾਬ ਦੇ ਹਮਦਰਦੀ ਹੋ ਉਹ ਪਹੁੰਚੇ ਉਰੇ। ਪਰ ਜਾਗਦੀ ਜ਼ਮੀਰ ਦੇ ਲੋਕ ਸੀ ਜਿਹੜੇ, ਜਿਨ੍ਹਾਂ ਦੇ ਅੰਦਰ ਦਿਲ ਸੀ। ਪਰ ਮੈਂ ਤਾਂ ਹੈਰਾਨ ਆ ਯਾਰ, ਜਿਹੜੇ ਉਰੇ ਦੇ ਵਸਨੀਕ ਸੀ, ਕੋਈ ਪੰਜ ਦਸ ਲੱਖ ਦਾ ਸ਼ਹਿਰ ਆ ਇਹ, ਉਹ ਇੱਥੋਂ ਪੰਜਾਹ ਬੰਦੇ ਹੁਣ ਮਸਾਂ ਲੁਧਿਆਣੇ ਦੇ ਜਿਹੜੇ ਤੁਸੀਂ ਪਾਣੀ ਪੀ ਰਹੇ ਹੋ। ਯਾਰ ਕਿਤੇ ਨਾ ਕਿਤੇ ਐਂ ਦੇਖ ਕੇ ਲੱਗਦਾ ਵੀ ਯਾਰ ਹੱਦ ਹੋ ਗਈ, ਆਪਾਂ ਇਹਨਾਂ ਦੇ ਇਹਨਾਂ ਲੋਕਾਂ ਲਈ ਆਪਾਂ ਆਏ ਆ ਉਰੇ ਜਦੋਂ ਇਕੱਠ ਦੇਖਦੇ ਆ। ਤੇ ਨਾ ਤਾਂ ਇਹ ਕੋਈ ਰੈਲੀ ਕਿਸੇ ਪਾਰਟੀ ਦੀ ਸੀ, ਇਹ ਤਾਂ ਇੱਕ ਸਾਰੇ ਪੰਜਾਬ ਦੀ ਪੂਰੇ ਬਸਦੇ ਉਸ ਇਨਸਾਨ ਦੀ, ਉਸ ਜਾਨਵਰ ਦੀ ਸੀ ਜਿਹੜਾ ਇਸ ਪਾਣੀ ਨੂੰ ਬੁਝਾ ਕੇ ਆਪਦਾ ਜਿਹੜਾ ਠੰਡ ਕਰਦਾ, ਜਿਹਦੇ ਅੰਦਰ ਪਿਆਸ ਬੁਝਦੀ ਹੈ ਜਦੋਂ ਲੱਗੀ ਹੁੰਦੀ ਆ। ਪਰ ਚਲੋ ਅਕਲ ਇਹਨਾਂ ਨੂੰ ਆਊਗੀ ਜਦੋਂ ਇੱਕ ਦੋ ਸਾਲਾਂ ਤੱਕ ਵੀ, ਜਦੋਂ ਇਹ ਜਮੀ ਬਰਬਾਦੀ ਦਾ ਆਪਦਾ ਰੂਪ ਦੇਖਣਗੇ।
ਲਾਲੀ ਜੀ, ਤੁਸੀਂ ਦੂਰੋਂ ਇੰਨੀ ਦੂਰੋਂ ਚੱਲ ਕੇ ਆਏ ਹੋ, ਪਰ ਇੱਕ ਤਰਫ ਫੈਕਟਰੀਆਂ ਵਾਲੇ ਜਿਹੜੇ ਪ੍ਰੈਸ ਕਾਨਫਰੰਸ ਦੇ ਵਿੱਚ ਕਹਿ ਰਹੇ ਸੀ ਕਿ ਲੱਖਾ ਤਾਂ ਵਿਕਿਆ ਹੋਇਆ, ਤੁਹਾਨੂੰ ਕਿਸ ਤਰ੍ਹਾਂ ਲੱਗਦਾ ਪੰਜਾਬੀਆਂ ਨੂੰ ਕਿ ਲੱਖਾ ਵਿਕਿਆ ਹੋਇਆ ਜਾਂ ਪੰਜਾਬ ਦੀ ਗੱਲ ਕਰ?
ਦੇਖੋ, ਵਿਕਣ ਨੂੰ ਕਿਹੜਾ ਲੱਖੇ ਨੇ ਕੋਈ ਇਹ ਕੋਈ ਸੌਦਾ ਮਾਰਿਆ ਤੁਹਾਡੇ ਨਾਲ ਵੀ ਵਿਕਣ ਦਾ ਤਾਂ ਇਹ ਹੁੰਦਾ ਵੀ ਕੋਈ ਤਾਂ ਪਾਣੀ ਆ। ਆ ਜਿਹੜੇ ਫਿਰ ਇੰਨੀ ਦੁਨੀਆ ਆ ਗਈ ਹੋਰ, ਜਿਹੜੇ ਐਡੀ ਦੂਰੋਂ ਤਿੰਨ ਸੌ ਕਿਲੋਮੀਟਰ ਤੋਂ ਚੱਲ ਕੇ ਆਏ ਨੇ, ਕੋਈ ਦੋ ਸੌ ਢਾਈ ਸੌ ਤੋਂ, ਫਿਰ ਤਾਂ ਉਹ ਵੀ ਵਿਕੇ ਹੋਏ ਨੇ। ਵਿਕਣ ਦਾ ਤਾਂ ਮਤਲਬ ਇਹ ਹੁੰਦਾ ਕੋਈ ਇਲੈਕਸ਼ਨ ਆ ਗਈ, ਕੋਈ ਸਮਝੌਤੇ ਹੁੰਦੇ ਹੁੰਦੇ ਨੇ। ਉਹ ਵੇ ਪਾਣੀ ਤੇ ਕਾਹਦਾ ਸਮਝੌਤਾ? ਧਰਤੀ ਦੇ ਥੱਲੇ ਪਿਆ ਦੋ ਸੌ ਫੁੱਟ, ਉਹਦੇ ਨਾਲ ਕਾਹਦਾ ਸਮਝੌਤਾ? ਜਿਹੜਾ ਪਹਾੜਾਂ ਰਾਹੀਂ ਆ ਰਿਹਾ ਜੀ, ਜੇ ਤੁਸੀਂ ਜ਼ਹਿਰਾਂ ਪਾ ਰਹੇ ਹੋ, ਉਹਦੇ ਨਾਲ ਕਾਹਦਾ ਸਮਝੌਤਾ? ਉਹ ਅਸੀਂ ਤਾਂ ਤੁਹਾਨੂੰ ਇਹ ਕਹਿੰਦੇ ਆ ਵੀ ਇਹ ਜਿਹੜਾ ਤੁਹਾਡਾ ਇਹ ਸੰਘਰਸ਼ ਹੈ, ਲੈ ਇੱਥੇ ਮੈਂ ਕਹਿਣਾ ਸਾਰੀ ਜਥੇਬੰਦੀ ਨੂੰ, ਇਹਨਾਂ ਦੇ ਡਾਂਗ ਫੈਕਟਰੀਆਂ ਵਾਲਿਆਂ ਦੇ ਮੇਨ ਬੰਦੇ ਆ ਜਾਣ, ਇੱਕ ਇੱਕ ਗਲਾਸ ਪੀ ਲੈਣ, ਇੱਕ ਇੱਕ ਲੱਖ ਲੱਖ ਰੁਪਈਆ ਤਾਂ ਇਹਨਾਂ ਨੂੰ ਇਨਾਮ ਦੇਵਾਂਗੇ, ਪਾਣੀ ਪੀ ਜਾਣ ਇੱਕ ਇੱਕ ਗਲਾਸ, ਇੱਕ ਇੱਕ ਲੱਖ ਰੁਪਈਆ। ਕੋਈ ਮੋਰਚਾ ਨਹੀਂ ਲਾਉਂਦਾ ਇਹ, ਸਾਰੇ ਲੋਕ ਅੱਗੇ ਨੂੰ ਕਹਿ ਦੇਣਗੇ ਵੀ ਭਾਈ ਇਹ ਪਾਣੀ ਸਾਫ਼ ਆ, ਪੀਣ ਯੋਗ ਹੈ। ਪਰ ਇਹ ਕੋਈ ਨਹੀਂ, ਇਹਨਾਂ ਨੂੰ ਟਾਈਮ ਨਾਲ ਪਤਾ ਲੱਗ ਜੂ। ਆਉਣ ਵਾਲੇ ਟਾਈਮ 'ਚ ਦੇਖਿਓ ਇਹਨਾਂ ਲੋਕਾਂ ਦਾ ਹਾਲਾਤ ਕੀ ਹੈ। ਪੰਜਾਬ ਦੇ ਨੌਜਵਾਨ, ਪੰਜਾਬ ਦੇ ਬੱਚੇ ਇਹਨਾਂ ਦੇ ਛਿੱਤਰ ਮਾਰਨਗੇ।
ਅੱਜ ਸੰਘਰਸ਼ ਦੇ ਵਿੱਚ ਤੁਸੀਂ ਵੀ ਜਿਹੜਾ ਪਾਰਟ ਹਿੱਸਾ ਲਿਆ ਸੀਗਾ, ਅੱਜ ਕਿਸ ਤਰ੍ਹਾਂ ਦੀ ਰਣਨੀਤੀ ਹੈ ਜਿਹੜੀ ਅਗਲੀ ਰਣਨੀਤੀ ਤੁਹਾਨੂੰ ਕੀ ਲੱਗਦੀ ਵੀ ਕੀ ਹੋ?
ਦੇਖੋ, ਮੈਨੂੰ ਲੱਗਦਾ ਸਟੇਜ ਦੇ ਵਿੱਚ ਆਗੂਆਂ ਦੀਆਂ ਨੇ ਇਹ ਜੋ ਚੱਲਣਾ ਆਉਣ ਵਾਲੇ ਟਾਈਮ ਦੇ ਵਿੱਚ ਕਿੰਨਾ ਕਿਵੇਂ ਲੈ ਕੇ ਜਾਣਾ ਇਸ ਮੋਰਚੇ ਨੂੰ, ਉਹ ਸਾਰੀਆਂ ਜਿਹੜੀਆਂ ਗੱਲਾਂ ਹੋਣਗੀਆਂ ਤੇ ਕਿਸ ਤਰ੍ਹਾਂ ਮੋਰਚਾ ਚਲਾਉਣਾ, ਕਿਵੇਂ ਬੰਨ ਮਾਰਨਾ, ਉਹ ਜਿਹੜੀਆਂ ਹੋਣਗੀਆਂ ਅੱਗੇ, ਕਿਉਂਕਿ ਪੜਾਅ ਦਰ ਪੜਾਅ ਚੱਲਦੇ ਹੁੰਦੇ ਨੇ। ਤਿਆਰੀ 'ਚ ਕਮੀ ਰਹਿ ਗਈ, ਕੋਈ ਗੱਲ ਨਹੀਂ, ਅਗਲੀ ਵਾਰੀ ਵੱਧ ਤਿਆਰੀ ਕਰਕੇ ਆਉਣਗੇ ਲੋਕ। ਇਹ ਇਹਦਾ ਪ੍ਰਸ਼ਾਸਨ ਨੂੰ ਵੀ ਕਹਿੰਦੇ, ਇਹ ਕਿਹੜਾ ਕਿਸੇ ਨੇ ਆਪਦਾ ਆਪਦੇ ਖਾਤਰ ਕਰਨਾ, ਇਹਦਾ ਤੁਹਾਨੂੰ ਬਚਾਉਣ ਵਾਸਤੇ। ਪਹਿਲੀ ਵਾਰੀ ਮੈਂ ਦੇਖ ਰਿਹਾ ਲੋਕ ਤੁਹਾਨੂੰ ਉਰੇ ਦੇ ਪ੍ਰਸ਼ਾਸਨ ਨੂੰ ਬਚਾਉਣ ਵਾਸਤੇ ਲੜ ਰਹੇ ਨੇ। ਇੱਕ ਤਾਂ ਹੁੰਦਾ ਵੀ ਆਪਾਂ ਕਾਹਦੇ ਵਾਸਤੇ ਲੜ ਰਹੇ ਹਾਂ? ਮੈਂ ਤਾਂ ਮੈਂ ਕਹਿੰਦਾ ਤੁਹਾਡੇ ਨਾਲ ਗੱਲਾਂ ਕਰਦਾ ਜਦੋਂ ਮੈਨੂੰ ਆਪਦੇ ਮੂੰਹ ਤੇ ਚਪੇੜ ਮਾਰਨ ਨੂੰ ਜੀ ਕਰਦਾ ਯਾਰ, ਵੀ ਅਸੀਂ ਤੁਹਾਡੇ ਜਿਹੜੇ ਲੁਧਿਆਣੇ ਦੇ ਲੋਕਾਂ ਨੂੰ, ਉਹ ਤੁਹਾਡੇ ਕਰਕੇ ਤੁਹਾਡੇ ਬੱਚਿਆਂ ਦੇ ਭਵਿੱਖ ਵਾਸਤੇ ਆਏ ਅਸੀਂ।
ਤੁਹਾਡੇ ਤੁਸੀਂ ਉਰੇ ਯਾਰ ਉਰੇ ਦੇ ਜਿਹੜੇ ਐਡੀ ਦੂਰੋਂ ਆਏ ਨੇ, ਉਹਨਾਂ ਨੂੰ ਡਾਂਗਾਂ ਨਾਲ ਸਵਾਗਤ ਕਰ ਰਹੇ ਹੋ।
ਫੈਕਟਰੀ ਵਾਲੇ ਕਹਿੰਦੇ ਅਸੀਂ ਤਾਂ ਪੈਸੇ ਦਿੰਨੇ ਆ ਸਰਕਾਰ ਨੂੰ।
ਉਹਨਾਂ ਵਾਸਤੇ ਕੁਛ ਨਹੀਂ। ਉਹ ਕਹਿੰਦੇ ਨੇ ਸਾਨੂੰ ਨੋਟ ਚੰਗੇ ਨੇ, ਨੋਟ ਨਾਲ ਸਾਡੀ ਪਿਆਸ ਬੁੱਝੂਗੀ, ਕੋਈ ਗੱਲ ਨਹੀਂ, ਪਤਾ ਲੱਗ ਜੂ। ਨੋਟ ਬਣਾ ਲੈਣ ਦਿਓ ਉਹਨਾਂ ਨੂੰ, ਸਾਲ ਛੇ ਮਹੀਨੇ ਨੂੰ ਦੇਖਿਓ ਇਹਨਾਂ ਦਾ ਅੰਤ ਹੁੰਦਾ ਕੀ ਆ। ਇਹ ਜਿੰਨੇ ਫੈਕਟਰੀ ਫੁਕਟਰੀ ਵਾਲੇ ਨੇ, ਇਹ ਪ੍ਰਮਾਤਮਾ ਮੂਹਰੇ ਹੱਥ ਜੋੜਨਗੇ ਵੀ ਸਾਡੇ ਤੋਂ ਬਹੁਤ ਗਲਤ ਫੈਸਲੇ ਹੋ ਗਏ। ਜਿੰਨੇ ਪਤਾ ਨਹੀਂ ਕਿੰਨੀਆਂ ਕੁ ਲੋਕਾਂ ਦੀਆਂ ਜਾਨਾਂ ਲਈਆਂ ਹੋਣਗੀਆਂ, ਲੋਕਾਂ ਦੀਆਂ ਬਦਦੁਆਵਾਂ ਤੁਹਾਡੇ ਭਾਅ ਦਾ ਇਹਨਾਂ ਨੂੰ ਮਿਲਣਗੀਆਂ ਨਹੀਂ। ਇਹਨਾਂ ਦਾ ਹਾਲਾਤ ਦੇਖਿਓ ਤੁਸੀਂ, ਜਦੋਂ ਮੈਂ ਤੁਹਾਡੇ ਲਈ ਟੋਆ ਪੁੱਟੂਗਾ ਤਾਂ ਪਹਿਲਾਂ ਮੇਰੇ ਲਈ ਪਰਮਾਤਮਾ ਪੁੱਟੂਗਾ। ਜੇ ਕਿਸੇ ਦਾ ਮਾੜਾ ਕਿਹਦੇ ਨਾਲ ਕਰ ਰਹੇ ਨੇ? ਗਰੀਬ ਲੋਕਾਂ ਨੇ ਪਾਣੀ ਕੌਣ ਪੀਂਦਾ? ਇਹ ਤਾਂ ਆਰਓ ਮਿਲ ਪੀ ਲੈਣੇ, ਪਰ ਜਿਹੜੇ ਰਾਜਸਥਾਨ ਦੇ ਲੋਕ ਨੇ, ਜਿਹਨਾਂ ਕੋਲੇ ਥੱਲੇ ਇੱਕ ਧਰਤੀ ਚੋਂ ਕੱਢਣ ਨੂੰ ਪਾਣੀ ਓ ਨਹੀਂ, ਉਹ ਵਿਚਾਰੇ ਆਏ ਤੇ ਗੱਡੀਆਂ ਉਹਨਾਂ ਦੀਆਂ ਰਸਤੇ 'ਚ ਰੋਕ ਲਈਆਂ, ਉਹਨਾਂ ਨੂੰ ਉਰੇ ਨਹੀਂ ਉਰੇ ਆਉਣ ਦਿੱਤਾ ਗਿਆ। ਮੈਂ ਇਹੀ ਲਾਸਟ ਦੇ ਵਿੱਚ ਤੁਹਾਨੂੰ ਇਹੀ ਕਹਿਣਾ ਵੀ ਇਹਦਾ ਤੁਸੀਂ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਤਕੜੀ ਤਿਆਰੀ ਹੋਊਗੀ, ਤਿਆਰੀ ਕਰਕੇ ਫਿਰ ਇਹਨੂੰ ਜਿਹੜਾ ਸਿਰੇ ਲਾ ਕੇ ਜਾਵਾਂਗੇ। ਇੱਥੇ ਦੇ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਭਵਿੱਖ ਆ ਜਿਹੜਾ, ਉਹ ਨਹੀਂ ਅਸੀਂ ਖਤਰੇ ਜਾਣ ਦਿੰਦੇ।
ਸੋ ਬਹੁਤ ਬਹੁਤ ਧੰਨਵਾਦ ਲਾਲੀ ਜੀ। ਸੋ ਇਹ ਸੀ ਲਾਲੀ ਸਕਰੋਦੀ ਜੀ, ਜਿਨ੍ਹਾਂ ਨੇ ਇਸ ਸੰਘਰਸ਼ ਦੇ ਵਿੱਚ ਜਿਹੜਾ ਕਹਿ ਰਹੇ ਨੇ ਅਸੀਂ ਦੂਰੋਂ ਚੱਲ ਕੇ ਜਿਹੜਾ ਆਇਆ ਤੇ ਲਗਾਤਾਰ ਇਸ ਸੰਘਰਸ਼ ਦੇ ਨਾਲ ਜਿਹੜਾ ਜੁੜੇ ਰਹਾਂਗੇ ਤੇ ਪੰਜਾਬ ਦੇ ਲੋਕਾਂ ਨੂੰ ਸਾਫ਼ ਪਾਣੀ ਹੈ ਜਿਹੜਾ ਕਿਸੇ ਵੀ ਹੱਦ ਤੱਕ ਦਵਾ ਕੇ ਰਹਾਂਗੇ। ਸੋ ਹੋਰ ਵੀ ਅਹਿਮ ਸਟੋਰੀਆਂ ਤੇ ਵਾਰਤਾਲਾਪ ਕਰਾਉਂਦੇ ਰਹਾਂਗੇ, ਤਦ ਤੱਕ ਦਿਓ ਇਜਾਜ਼ਤ, ਮੈਂ ਯੁਵਰਾਜ ਹਸਨ, ਧੰਨਵਾਦ।